ਪਿਛਲੇ ਦਿਨੀ ਪ੍ਰਸ਼ਾਸਨ ਦੇ ਵੱਲੋਂ ਬੁਢਲਾਡਾ ਵਿਖੇ ਦਰੀਆਪੁਰ ਰੋਡ ਉੱਪਰ ਪੱਚੀ ਕਨਾਲ ਜ਼ਮੀਨ ਉੱਪਰ ਭਾਰੀ ਪੁਲਿਸ ਬਲ ਦੇ ਸਹਿਯੋਗ ਦੇ ਨਾਲ ਕਬਜ਼ਾ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿਰੋਧ ਦੇ ਵਿੱਚ ਹੁਣ ਨਗਰ ਕੌਂਸਲ ਦਫ਼ਤਰ ਬੁਢਲਾਡਾ ਅੱਗੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਧਰਨਾ ਦਿੱਤਾ ਗਿਆ ਹੈ। ਇਸ ਮੌਕੇ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਨੇ ਦੱਸਿਆ ਕਿ ਹਲਕਾ ਵਿਧਾਇਕ ਬੁੱਧਰਾਮ ਦੇ ਇਸ਼ਾਰੇ ਤੇ ਇਹ ਕਬਜ਼ਾ ਹੋਇਆ। ਉਹਨਾਂ ਕਿਹਾ ਹੈ ਕਿ ਕਿਸਾਨ ਲੰਮੇ ਸਮੇਂ ਤੋਂ ਇਸ ਜਗ੍ਹਾ ਤੇ ਖੇਤੀ ਕਰ ਰਿਹਾ ਹੈ, ਪਰ ਸਰਕਾਰ ਨੇ ਧੱਕੇਸ਼ਾਹੀ ਨਾਲ ਉਸ ਦੀ ਖੜੀ ਫਸਲ ਉੱਪਰ ਕਬਜ਼ਾ ਕਰ ਲਿਆ ਹੈ। ਉਹਨਾਂ ਕਿਹਾ ਹੈ ਕਿ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਕਿਸੇ ਵੀ ਕਿਸਾਨ ਜਾਂ ਮਜ਼ਦੂਰ ਤੋਂ ਜਗ੍ਹਾ ਨਹੀਂ ਛੁਡਾਈ ਜਾਵੇਗੀ, ਪਰ ਸਰਕਾਰ ਆਪਣੇ ਹੀ ਵਾਅਦੇ ਤੋਂ ਹੁਣ ਮੁੱਕਰ ਰਹੀ ਹੈ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕਿਸਾਨ ਦੀ ਫਸਲ 'ਚ ਦੁਬਾਰਾ ਵੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨ ਨੂੰ ਪਰੇਸ਼ਾਨ ਕੀਤਾ ਤਾਂ ਜ਼ਿਲ੍ਹੇ ਦਾ ਮਾਹੌਲ ਸੁਰੱਖਿਅਤ ਨਹੀਂ ਰਹੇਗਾ। ਇਸ ਦੀ ਜ਼ਿੰਮੇਵਾਰੀ ਉਹਨਾਂ ਕਿਹਾ ਕਿ ਪ੍ਰਸ਼ਾਸਨ ਦੀ ਹੋਵੇਗੀ। ਉਹਨਾਂ ਕਿਹਾ ਕਿ ਨਗਰ ਕੌਂਸਲ ਵਿਖੇ ਇਹ ਧਰਨਾ ਇੱਕ ਚੇਤਾਵਨੀ ਹੈ।
ਸਰ, ਮੇਰਾ ਨਾਮ ਹਰਮਨਜੀਤ ਸਿੰਘ ਹੈ ਜੀ। ਇਸ ਇਹ ਜ਼ਮੀਨ ਜੋ ਹੈ ਪੱਚੀ ਕਨਾਲ ਉੱਨੀ ਮਰਲੇ ਤਕਰੀਬਨ ਜ਼ਮੀਨ ਹੈ ਆਪਣੇ ਕੋਲ ਜੀ। ਇਹ ਪਿਛਲੇ ਦੋ ਤਿੰਨ ਪੀੜ੍ਹੀਆਂ ਤੋਂ ਇਸ ਉੱਤੇ ਅਸੀਂ ਖੇਤੀ ਕਰ ਰਹੇ ਹਾਂ ਜੀ, ਪਰ ਇਹ ਹੁਣ ਜੋ ਪ੍ਰਸ਼ਾਸਨ ਹੈ, ਇਹ ਈਓ ਤੇ ਐਮਐਲਏ ਆਪਣੀ ਜ਼ਮੀਨ ਦੇ ਉੱਤੇ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਹੈ। ਇਹਨਾਂ ਨੇ ਸਾਨੂੰ ਨੋ- ਦੋ ਨੋਟਿਸ ਵਗੈਰਾ ਭੇਜੇ ਨੇ, ਅਸੀਂ ਇਹਨਾਂ ਨੂੰ ਲੀਗਲ ਤੌਰ ਤੇ ਇਹਨਾਂ ਦਾ ਨੋਟਿਸਾਂ ਦਾ ਜਵਾਬ ਦੇ ਚੁੱਕੇ ਹਾਂ। ਪਰ ਜਿੱਦੇ ਉੱਨੀ ਤਰੀਕ ਨੂੰ ਸਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਆਏ ਸੀ, ਇਸ ਨੂੰ ਮੈਂ ਸਾਰੀ ਸਟੇ ਵਗੈਰਾ ਜੋ ਵੀ ਆਪਣੇ ਕੇਸ ਫਰੀਦਕੋਟ ਤੇ ਜੇਡੀਸੀ ਚੰਡੀਗੜ੍ਹ ਚੱਲਦੇ ਨੇ, ਇਹਨਾਂ ਨੂੰ ਉਹਦੀਆਂ ਕਾਪੀਆਂ ਸਾਥ ਦਿੱਤੀਆਂ ਸੀ, ਪਰ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਤੇ ਇਹਨਾਂ ਨੇ ਧੱਕੇ ਨਾਲ ਆਪਣੀ ਜ਼ਮੀਨ ਦੇ ਉੱਤੇ ਧੱਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ ਇਹਨਾਂ ਨੂੰ ਅਸੀਂ ਚੇਤਾਵਨੀ ਦੇਣ ਆਏ ਹਾਂ ਵੀ ਇਹ ਆਉਣ ਵਾਲੇ ਟਾਈਮ 'ਚ ਅਗਰ ਕੋਈ ਵੀ ਹੋਰ ਐਕਸ਼ਨ ਲੈਣਗੇ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਅਤੇ ਤੇਜ਼ ਸੰਘਰਸ਼ ਹੋਰ ਕਰਾਂਗੇ। ਬਹੁਤ ਬਹੁਤ।
ਕਿੰਨੇ ਚਿਰ ਤੋਂ ਜ਼ਮੀਨ ਬਾਹਰ?
ਇਹ ਤਕਰੀਬਨ ਤੀਜੀ ਚੌਥੀ ਪੀੜ੍ਹੀ ਵਿੱਚ ਅਸੀਂ ਕਰ ਰਹੇ ਹਾਂ ਜੀ। ਪਹਿਲਾਂ ਸਾਡੇ ਬਜ਼ੁਰਗ ਖੇਤੀ ਕਰਦੇ ਸੀ, ਉਸ ਤੋਂ ਅੱਗੇ ਹੁਣ ਇਹਦੇ ਉੱਤੇ ਅਸੀਂ, ਸਾਡਾ ਪਰਿਵਾਰ ਇਹਦੇ ਉੱਤੇ ਖੇਤੀ ਕਰ ਰਿਹਾ ਹੈ ਜੀ।
ਤੁਹਾਨੂੰ ਕੋਈ ਜਦੋਂ ਜ਼ਮੀਨ ਛੁਡਾਉਣ ਗਏ ਨੇ, ਕੋਈ ਕਾਰਜ ਕਾਗਜ਼ਵਾਰੀ?
ਸਾਰੇ ਇਹ ਸਾਰਾ ਦੋ ਨੋਟਸ ਸਾਨੂੰ ਪਹਿਲਾਂ ਸੈਂਡ ਕੀਤੇ ਸੀ ਇਹਨਾਂ ਨੇ, ਉਹਨਾਂ ਦੇ ਅਸੀਂ ਇਹਨਾਂ ਨੂੰ ਜਵਾਬ ਦੇ ਚੁੱਕੇ ਹਾਂ। ਔਰ ਤੀਜਾ ਨੋਟਸ ਜੋ ਇਹਨਾਂ ਨੇ ਸਾਨੂੰ ਦਿੱਤਾ ਸੀ, ਉਹ ਦਿਨ ਐਤਵਾਰ ਨੂੰ ਸਾਨੂੰ ਦੇ- ਦੇਣ ਗਏ ਸੀਗੇ, ਪਰ ਉੱਥੇ ਇਹਨਾਂ ਦੀ ਅਸੀਂ ਵੀਡੀਓ ਵਗੈਰਾ ਬਣਾ ਲਈ ਜੋ ਕਿ ਇਹ ਗਲਤ ਕਰ ਰਹੇ ਸੀਗੇ, ਤਾਂ ਉਹ ਮੁਲਾਜ਼ਮ ਡਰਦੇ ਮਾਰੇ ਉੱਥੋਂ ਪੋਸਟਰ ਪੇਸਟ ਕਰਕੇ ਨਹੀਂ ਆਏ ਔਰ ਸੋਮਵਾਰ ਨੂੰ ਇਹ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਆ ਗਿਆ, ਜਿਸ ਕਰਕੇ ਇਹਨਾਂ ਨੇ ਆਪ ਨੂੰ ਕੋਈ ਵੀ ਟਾਈਮ ਵਗੈਰਾ ਨਹੀਂ ਦਿੱਤਾ ਤਾਂ ਜੋ ਕਿ ਆਪਾਂ ਇਹਨਾਂ ਨੂੰ ਕਾਰਵਾਈ ਵਗੈਰਾ ਇਹਨਾਂ ਨੂੰ ਦਿਖਾ ਸਕੀਏ। ਸੋ ਇਹ ਧੱਕੇ ਦੇ ਨਾਲ ਉੱਨੀ ਤਰੀਕ ਨੂੰ ਇਹਨਾਂ ਨੇ ਆਪਣੀ ਜ਼ਮੀਨ ਦੇ ਉੱਤੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ।
ਇੱਥੇ ਅੱਜ ਇੱਕ ਲੰਬੇ ਸਮੇਂ ਤੋਂ ਬੁਢਲਾਡੇ ਦੇ ਵਿੱਚ ਕਿਸਾਨ ਆ ਜਿਹੜਾ ਆਪਣੀ ਖੇਤੀ ਕਰਦਾ ਆਉਂਦਾ ਸੀਗਾ, ਕਿਉਂਕਿ ਇੱਥੋਂ ਦੇ ਜਿਹੜੇ ਨਾਮ ਪਾਲਕਾਂ ਨੇ, ਖਾਸ ਕਰਕੇ ਜੇ ਐਮਐਲਏ ਕਹਿ ਦਈਏ, ਤਿੰਨ ਐਮਐਲਏ ਹੈ, ਤਿੰਨੇ ਮਾਨਸਾ ਦੇ ਵਿੱਚ ਜਿਨ੍ਹਾਂ ਨੇ ਅੱਗ ਮਚਾਈ ਹੈ। ਇੱਥੋਂ ਦਾ ਬੁੱਧਰਾਮ ਹੈ ਬੁਢਲਾਡੇ ਦੇ ਵਿੱਚ। ਜੇ ਬੰਦਾ ਸੱਠ ਸੱਤਰ ਸਾਲਾਂ ਤੋਂ ਇਲਾਵਾ ਚੱਲ ਖੇਤੀ ਕਰਦਾ, ਇਸੇ ਸਰਕਾਰ ਨੇ ਥੁੱਕ ਛਿੱਟਿਆਗਾ ਵੀ ਅਸੀਂ ਕਿਸ਼ਤਾਂ ਰਾਹੀਂ ਪੈਸੇ ਲਾਹਾਂਗੇ, ਜੇ ਕੋਈ ਖੇਤੀ ਕਰਦਾ ਤਾਂ ਉਹ ਉਹਨੂੰ ਖੇਤ ਦੇ ਵਿੱਚੋਂ, ਜ਼ਮੀਨ ਦੇ ਵਿੱਚੋਂ ਬਾਹਰ ਨਹੀਂ ਕਰਿਆ ਜਾਊਗਾ। ਜੇ ਮਜ਼ਦੂਰ ਕਿਤੇ ਘਰ ਪਾਈ ਬੈਠਾ ਤਾਂ ਉਹ ਤੋਂ ਐਵੇਂ ਜੁਕਰੀ ਪੈਸੇ ਵਸੂਲੇ ਜਾਣਗੇ, ਉਹਨੂੰ ਘਰ ਦੇ ਵਿੱਚੋਂ ਉਠਾਇਆ ਨਹੀਂ ਜਾਊਗਾ। ਐਵੇਂ ਜੁਕਰੀ ਆਹ ਆਪਣੇ ਬੁਢਲਾਡੇ ਦੇ ਵਿੱਚ ਪੱਚੀ ਕਨਾਲਾਂ ਵਾਹਣ ਦੀਆਂ ਨੇਗੀਆਂ, ਉਹਦੇ ਉੱਤੇ ਜਾ ਕੇ ਪਿਛਲੇ ਦਿਨੀ ਲਿਜਾ ਕੇ ਵੱਡੀ ਪੱਧਰ ਤੇ ਫੋਰਸ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਦੋਂ ਅਸੀਂ ਉੱਥੇ ਮੋਰਚਾ ਪੱਕਾ ਲਾਇਆ ਬੀਕੇਯੂ ਡਕੌਂਦਾ ਵੱਲੋਂ। ਅੱਜ ਇੱਥੋਂ ਦੇ ਦਫ਼ਤਰ ਦੇ ਈਓ ਦਫ਼ਤਰ ਨੂੰ ਕਹਿ ਕੇ ਆਏ ਹਾਂ ਵੀ ਜੇ ਉੱਥੇ ਦੁਬਾਰੇ ਕਣਕ ਨੂੰ ਮੱਧ ਮਧਈਆ ਕੀਤਾ ਜਾਂ ਕਿਸਾਨ ਨੂੰ ਪਰੇਸ਼ਾਨ ਕੀਤਾ ਤਾਂ ਜਿਹੜਾ ਪੰਜਾਬ ਦੇ ਵਿੱਚ ਕੀ ਕਹਿ ਦਈਏ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਹੌਲ ਆ ਜਿਹੜਾ ਉਹ ਸੁਰੱਖਿਅਤ ਨਹੀਂ ਰਹਿਣਾ। ਇਸ ਕਰਕੇ ਅੱਜ ਦੀ ਅਸੀਂ ਬੀਕੇਯੂ ਡਕੌਂਦਾ ਵੱਲੋਂ ਧਰਨਾ ਲਾ ਕੇ ਇਸ ਦੀ ਚੇਤਾਵਨੀ ਦੇਣ ਆਏ ਹਾਂ।
ਗਲਤ ਰਵੱਈਏ ਤੇ ਉਤਰੀ ਹੋਈ ਹੈਗੀ। ਜਿਹੜੀ ਜੁਮਲਾ ਜ਼ਮੀਨ ਹੈਗੀ, ਬਿਲਕੁਲ ਇਹਨੂੰ ਕੋਈ ਅਧਿਕਾਰ ਨਹੀਂ ਹੈਗਾ। ਇਹ ਸਰਕਾਰ ਨੇ ਆਪੇ ਵੀ ਮੰਨਿਆ ਸੀ ਵੀ ਜਿਹੜੇ ਤੇ ਕੋਈ ਕਿਸਾਨ ਦਾ ਕਬਜ਼ਾ ਹੈ, ਉਹ ਤੋਂ ਅਸੀਂ ਜਿੰਨਾ ਕੁ ਹਿੱਸਾ ਬੰਦਾ ਲੈ ਸਕਦੇ ਹਾਂ, ਪਰ ਉਹ ਤੇ ਜ਼ਮੀਨ ਤੇ ਅਸੀਂ ਕਬਜ਼ਾ ਨਹੀਂ ਕਰ ਸਕਦੇ। ਪਰ ਇਹ ਜਿਹੜਾ ਬੁੱਧ ਰਾਮ ਐਮ ਐਲ ਏ, ਇਹਨੇ ਇਹੀ ਅੰਤ ਚੱਕੀ ਹੋਈ ਹੈਗੀ, ਜਿੱਥੇ ਕ ਦੇਖਦਾ ਹੈਗਾ ਉੱਥੇ ਇਹ ਜ਼ਮੀਨ ਤੇ ਜਦੋਂ ਕਬਜ਼ਾ ਕਰਨ ਗਿਆ ਗਾ, ਤਕਰੀਬਨ ਇਹ ਕਬਜ਼ਾ ਕਿਵੇਂ ਕਰਿਆ ਇਹਨਾਂ ਨੇ ਜਾਂ ਕਿ- ਕਿਸ ਲੋਟ ਤੇ ਮੁਲਾਜ਼ਮ ਗਏ, ਕਿਉਂਕਿ ਸਾਡੇ ਇੱਥੇ ਬੰਦੇ ਘੱਟ ਹੋਣ ਦੇ ਕਾਰਨ ਜੇ ਇੱਥੇ ਜਥੇਬੰਦੀ ਅੱਜ ਅਸੀਂ ਜਿਹੜੀ ਆਏ ਹੈਗੇ ਪੂਰੀ ਪੰਜਾਬ ਆਪਣਾ ਮਾਨਸਾ ਜ਼ਿਲ੍ਹੇ ਚੋਂ ਬਲਾਕ ਤੋਂ ਆਏ ਹੈਗੇ, ਅੱਜ ਇਹਨਾਂ ਨੂੰ ਚੇਤਾਵਨੀ ਦੇਣ ਆਏ ਹੈਗੇ ਵੀ ਭੁਲੇਖਾ ਨਾ ਖਾ ਜਿਓ। ਇਹ ਭੁਲੇਖਾ ਅਸੀਂ ਦੂਰ ਕਰਨ ਆਏ ਹੈਗੇ, ਨਾ ਅੱਜ ਜ਼ਮੀਨ ਤੇ ਕਬਜ਼ਾ ਕਰਨ ਦਈਏ, ਨਾ ਕੱਲ੍ਹ ਨੂੰ ਕਰਨ ਦਈਏ ਤੇ ਨਾ ਉੱਥੇ ਕੋਈ ਕੂੜੇ ਦਾ ਇੱਕ ਡੱਕਾ ਵੀ ਨਹੀਂ ਛਿੱਟਣ ਦੇਵਾਂਗੇ। ਤੇ ਆਹ ਮੁਲਾਜ਼ਮ ਨੇ ਜਿਹੜੇ ਇੱਥੇ ਸੋਚ ਲੈਣ ਆਪਦੇ ਆਪ ਨੂੰ, ਫਿਰ ਇਹਨਾਂ ਦਾ ਜਿਹੜਾ ਹੈਗਾ ਇਹ ਜਿਹੜੇ ਹੋਣਗੇ ਆਪ ਜ਼ਿੰਮੇਵਾਰ ਹੋਣਗੇ। ਇਹਨਾਂ ਨੂੰ ਬਿਲਕੁਲ ਬੰਦ ਕਰਕੇ ਇਹਨਾਂ ਨੂੰ ਉਨਾ ਚਿਰ ਨਹੀਂ ਜਾਣ ਦੇਵਾਂਗੇ ਘਰ ਨੂੰ ਜਿੰਨਾ ਚਿਰ ਇਹ ਉੱਥੇ ਇਨਸਾਫ ਨਹੀਂ ਦੇਣਗੇ ਵੀ ਅਸੀਂ ਨਹੀਂ ਜਾਣਾ। ਇਸ ਕਰਕੇ ਇਹਨਾਂ ਨੂੰ ਅੱਜ ਅਸੀਂ ਚੇਤਾਵਨੀ ਇਹੀ ਦੇਣ ਆਏ ਹੈਗੇ ਵੀ ਇਹ ਕੰਮ ਛੱਡ ਦਿਓ। ਇਹ ਕੋਈ ਜਿਹੜੀ ਆਪਣਾ ਸੱਠ ਸਾਲ ਤੋਂ ਉੱਪਰ ਜ਼ਮੀਨ ਤੇ ਕਿਸੇ ਦਾ ਵੀ ਕਬਜ਼ਾ ਹੋ ਜੇ ਜੁਮਲਾ ਤੇ, ਤਾਂ ਉਹ ਸੈ- ਆਪਣਾ ਜੱਜਾਂ ਨੇ ਹਾਈ ਕੋਰਟ ਦੇ ਵੀ ਆਰਡਰ ਨੇ ਵੀ ਬਾਰਾਂ ਸਾਲ ਤੋਂ ਬਾਅਦ ਉਹ ਜ਼ਿਮੀਂਦਾਰ ਦਾ ਕਬਜ਼ਾ ਉਹੀ ਹੋਊਗਾ ਜਿਹੜੇ ਬਹਿ ਕਰਦਾ ਹੈ ਜ਼ਮੀਨ ਨੂੰ। ਇਹਨਾਂ ਨੇ ਸਾਰੀਆਂ ਹੱਦਾਂ ਉਹ ਹਾਈ ਕੋਰਟ ਦੀਆਂ ਵੀ ਪਾਰ ਕਰਤੀਆਂ, ਜਿਹੜਾ ਆਪਦੇ ਮੂੰਹੋਂ ਬੋਲਿਆ ਸੀ ਉਹ ਵੀ ਪਾਰ ਕਰਤਾ। ਇਸ ਕਰਕੇ ਜਿਹੜੇ ਇਹ ਜ਼ਮੀਨ ਤੇ ਕਬਜ਼ਾ ਕਰਦੇ ਨੇ ਸਾਡੇ ਕਿਸਾਨ ਦੀ ਤੇ, ਇਹਨੂੰ ਬਿਲਕੁਲ ਨਹੀਂ ਹੋਣ ਦੇਵਾਂਗੇ। ਇਹ ਵੀਰੋ ਕੇ ਲਵੀ ਹੈਗਾ, ਉਹ ਮੁੱਦਾ ਯਾਦ ਕਰ ਲੈਣਾ ਵੀ ਉਹ ਤੇ ਸ਼ਹੀਦੀ ਜ਼ਰੂਰ ਹੋ ਗਈ ਸੀ ਸਾਡੇ ਪ੍ਰਿੰਸੀਪਲ ਦੀ, ਪਰ ਜਿਹੜੀ ਜ਼ਮੀਨ ਆ ਜੋ ਹੋਈ ਬੁੱਧ ਸਿੰਘ ਬਾਹਰ ਹੈਗਾ, ਜਿਹੜਾ ਕਬਜ਼ਾ ਸੀ ਜਿਹੜਾ ਅੱਜ ਕਿਸਾਨ ਹੈ ਉਹੀ ਰੂੜ ਕਲਾਬ ਦੀ ਬਾਹਰ ਹੈਗਾ। ਇਹ ਕਰਨ ਨੂੰ ਇਹ ਸੋਚ ਲੈਣ, ਇਹ ਪ- ਜਿਹੜਾ ਜ਼ਿੰਮੇਵਾਰ ਇਹਦਾ ਪ੍ਰਸ਼ਾਸਨ ਹੋਊਗਾ। ਜੇ ਇਹਨੇ ਇਹ ਤੋਂ ਬਾਅਦ ਕੋਈ ਬ- ਐਕਸ਼ਨ ਲਿਆ ਤਾਂ ਅਸੀਂ ਜਥੇਬੰਦੀ ਵੱਲੋਂ ਪੂਰਾ ਇਹਨਾਂ ਦਾ ਵਿਰੋਧ ਕਰਦੇ ਹੋਏ ਤੇ ਇਹਨਾਂ ਦਾ ਪੂਰਾ ਐਕਸ਼ਨ ਲੈ ਕੇ ਉੱਥੇ ਇੱਕ ਇੰਚ ਵੀ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ, ਇਹਨਾਂ ਨੂੰ ਪੈਰ ਨਹੀਂ ਧਰਨ ਦੇਵਾਂਗੇ। ਸਾਡੀ ਇਹ ਬੀਕੇਯੂ ਡਕੌਂਦਾ ਬੂਟਾ ਬੁਰਜ ਗਿੱਲ ਜਿਹੜੀ ਜਥੇਬੰਦੀ ਹੈ, ਇਹ ਇਹਨਾਂ ਜਾਣਦੇ ਨੇ ਸਾਰੇ ਵੀ ਜਿਹੜੀ ਇਹ ਜਥੇਬੰਦੀ ਹੈਗੀ, ਜਿਹੜੇ ਨੇ ਕੇਸ ਲੈ ਲਿਆ ਸੀ, ਜਿਹੜਾ ਵੀ ਸਾਡੇ ਹੱਥ 'ਚ ਆ ਗਿਆ, ਕੋਈ ਵੀ ਆ ਗਿਆ, ਉਹਨੂੰ ਅਸੀਂ ਅਧੂਰਾ ਨਹੀਂ ਛੱਡਿਆ ਅੱਜ ਤਾਈਂ, ਉਹਨੂੰ ਸੰਪੂਰਨ ਕਰਾਂਗੇ। ਅਸੀਂ ਭੱਜਣ ਵਾਲੇ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਇਸੇ ਕਰਕੇ ਇੱਥੇ ਧਰਨਾ ਲਾਇਆ ਗਿਆ, ਇਹਨੂੰ ਚੇਤਾਵਨੀ ਦੇਣ ਆਏ ਆ। ਜਿਹੜੇ ਸਾਡੇ ਕਿਸਾਨ ਨੇ ਸਦੀਆਂ ਤੋਂ ਵਾਹੁੰਦੇ ਜ਼ਮੀਨਾਂ ਆਏ ਨੇ, ਉਹਨਾਂ ਦੇ ਹੱਕ ਨੂੰ ਇਹ ਸਰਕਾਰ ਨਹੀਂ ਧੱਕਾ ਕਰ ਸਕਦੀ, ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਇਹ ਬੁੱਧਰਾਮ ਹੈ ਜਿਹੜਾ ਇਹ ਤਰਕਸਾਂ ਦਾ ਅੱਡਾ ਬਣਾਉਣਾ ਚਾਹੁੰਦਾ ਇੱਥੇ ਨਸ਼ੇ ਵਾਲਿਆਂ ਦਾ। ਜੇ ਇਸ ਗੱਲ ਦਾ ਫਰਕ ਹੋਵੇ, ਅਸੀਂ ਸਬੂਤ ਦੇਣ ਨੂੰ ਤਿਆਰ ਹਾਂ। ਸਾਡੇ ਕੋਲੇ ਸਬੂਤ ਵੀ ਹੈਗੇ ਨੇ ਜਿਹੜਾ ਇਹਨਾਂ ਨੇ ਨਸ਼ਾ ਤਸਕਰ ਤਰਕਸ ਦੀ ਮਦਦ ਕੀਤੀ ਐਸ ਡੀ ਐਮ ਦੇ। ਜੇ ਚਾਹੇ ਤਾਂ ਅਸੀਂ ਸਬੂਤ ਦੇ।